ਗੁਰੂ ਅਰਜਨ ਮਿਟੋ ਕੁਰਬਾਨੀ, ਗੁਰੂ ਅਰਜਨ ਮਿਟੋ ਕੁਰਬਾਨੀ, ਗੁਰੂ ਅਰਜਨ ਮਿਟੋ ਕੁਰਬਾਨੀ, ਗੁਰੂ ਅਰਜਨ ਮਿਟੋ ਕੁਰਬਾਨੀ। ਭਾਈ ਗੁਰਦਾਸ ਜੀ ਕਹਿੰਦੇ, ਹੇ ਗੁਰੂ ਅਰਜਨ ਪਾਤਸ਼ਾਹ, ਤੁਹਾਡੀ ਇਸ ਸ਼ਹਾਦਤ ਤੋਂ ਮੈਂ ਆਪਣਾ ਆਪ ਕੁਰਬਾਨ ਕਰਦਾ, ਬਲਿਹਾਰ ਜਾਂਦਾ। ਲਾਸਾਨੀ ਸ਼ਹਾਦਤ ਸਤਿਗੁਰਾਂ ਦੀ। ਸੰਗਤ ਜੀ, ਸਿੱਖ ਧਰਮ ਦੇ ਪਹਿਲੇ ਸ਼ਹੀਦ ਹੋਏ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਤਾਂ ਹੀ ਤੇ ਸ਼ਹੀਦਾਂ ਦੇ ਸਰਤਾਜ ਕਹਿੰਦੇ ਆਪਾਂ। ਤੇ ਲਾਸਾਨੀ ਸ਼ਹਾਦਤ ਸਤਿਗੁਰਾਂ ਦੀ ਸ਼ਹੀਦੀ ਤੋਂ ਪਹਿਲਾਂ ਦੋ ਵਾਰ ਰੱਬ ਦੇ ਬੰਦਿਆਂ ਦਾ ਅੱਗ ਦੇ ਨਾਲ ਵਾਹ ਪਿਆ ਜੇ, ਦੋ ਵਾਰ, ਤੇ ਦੋਨੋਂ ਵਾਰ ਅੱਗ ਨੇ ਆਪਣਾ ਧਰਮ ਛੱਡਿਆ। ਕਹਿੰਦੇ ਪਹਿਲੀ ਵਾਰ ਪ੍ਰਹਿਲਾਦ ਨੂੰ ਉਸ ਦੇ ਪਿਤਾ ਹਰਨਾਕਸ਼ ਵੱਲੋਂ ਥੰਮ ਗਰਮ ਕਰਕੇ ਨਾ ਉਸ ਦੇ ਨਾਲ ਜੱਫਾ ਪਾਉਣ ਦਾ ਹੁਕਮ ਸੁਣਾਤਾ। ਪ੍ਰਹਿਲਾਦ 5 ਸਾਲ ਦੀ ਉਮਰ ਸੀ, ਮਨ ਵਿੱਚ ਭੈ ਆਇਆ ਵੀ ਗਰਮ ਥੰਮ ਦੇ ਨਾਲ ਕਿਵੇਂ ਜੱਫਾ ਪਾਵਾਂ। ਕਹਿੰਦੇ ਅਕਾਲ ਪੁਰਖ ਨੇ ਕਿਰਪਾ ਕੀਤੀ, ਕੀੜੀ ਦਾ ਰੂਪ ਧਾਰ ਕੇ ਨਾ ਉਸ ਥੰਮ ਦੇ ਉੱਤੇ ਤੁਰਨ ਲੱਗ ਪਏ। ਤੇ ਪ੍ਰਹਿਲਾਦ ਦੀ ਨਿਗਾਹ ਪੈ ਗਈ ਵੀ ਥੰਮ ਤੇ ਠੰਡਾ ਹੈ, ਕੀੜੀ ਨੂੰ ਕੁਝ ਨਹੀਂ ਹੋਇਆ, ਮੈਨੂੰ ਕੀ ਹੋਣਾ। ਜੱਫਾ ਪਾ ਲਿਆ, ਥੰਮ ਠੰਡਾ ਹੋ ਗਿਆ। ਦੂਜੀ ਵਾਰ ਰੱਬ ਦੇ ਬੰਦੇ ਦਾ ਅੱਗ ਨਾਲ ਜਦੋਂ ਵਾਹ ਪਿਆ, ਇਸਲਾਮ ਦਾ ਫਕੀਰ ਸੀ ਤੇ ਅੰਗਾਰਿਆਂ ਦੇ ਉੱਤੇ ਨੰਗੇ ਪੈਰ ਤੁਰਨ ਦੀ ਸਜ਼ਾ ਸੁਣਾ ਦਿੱਤੀ। ਤੇ ਜਦੋਂ ਤੁਰਨ ਲੱਗਿਆ, ਅੱਲਾ ਦੇ ਅੱਗੇ ਬੇਨਤੀ ਕਰਦਾ, ਐ ਖੁਦਾ, ਮੈਂ ਤੇਰਾ ਪੰਜ ਵਕਤ ਦਾ ਨਮਾਜ਼ੀ ਹਾਂ, ਤੇਰਾ ਸੇਵਕ ਹਾਂ, ਅੱਜ ਤੇਰੇ ਸੇਵਕ ਨੂੰ ਅੰਗਾਰਿਆਂ ਦੇ ਉੱਤੇ ਤੁਰਨਾ ਪੈ ਰਿਹਾ, ਮੇਰੀ ਲਾਜ ਰੱਖੀ। ਕਹਿੰਦੇ ਉਹ ਅੰਗਾਰੇ ਫੁੱਲਾਂ ਦੇ ਵਿੱਚ ਬਦਲ ਗਏ ਤੇ ਉਹ ਤੁਰ ਕੇ ਲੰਘ ਗਿਆ। ਦੋ ਵਾਰ ਅੱਗ ਦਾ ਵਾਹ ਪਿਆ ਧਰਮ ਦੇ ਬੰਦਿਆਂ ਨਾਲ, ਪਰ ਦੋਨੋਂ ਵਾਰ ਅੱਗ ਨੇ ਆਪਣਾ ਧਰਮ ਛੱਡਿਆ। ਤੇ ਅੱਜ ਤੀਸਰੀ ਵਾਰ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਣ ਲੱਗੇ ਨਾ, ਅੱਗ ਦੇ ਭਾਂਬੜ ਬਲ ਰਹੇ ਨੇ, ਤਵੀ ਵੀ ਗਰਮ ਲਾਲ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਵੀ ਇੱਕ ਅਰਦਾਸ ਕੀਤੀ, ਇੱਕ ਬੇਨਤੀ ਕੀਤੀ। ਪਾਤਸ਼ਾਹ ਨੇ ਕੀ ਬੇਨਤੀ ਕੀਤੀ? ਮਹਾਰਾਜ ਕਹਿਣ ਲੱਗੇ, ਆ ਅਗਨ ਦੇਵਤਾ, ਅੱਜ ਤੋਂ ਪਹਿਲਾਂ ਦੋ ਵਾਰ ਤੇਰਾ ਰੱਬ ਦੇ ਬੰਦਿਆਂ ਨਾਲ ਵਾਹ ਪਿਆ, ਪਰ ਤੂੰ ਦੋਨੋਂ ਵਾਰ ਆਪਣਾ ਧਰਮ ਛੱਡਿਆ। ਮੇਰੀ ਬੇਨਤੀ ਹੈ, ਅੱਜ ਤੇਰਾ ਵਾਹ ਗੁਰੂ ਅਰਜਨ ਨਾਲ ਪਿਆ, ਅੱਜ ਤੂੰ ਆਪਣਾ ਧਰਮ ਨਹੀਂ ਛੱਡਣਾ ਤੇ ਮੈਂ ਆਪਣਾ ਧਰਮ ਨਹੀਂ ਛੱਡਾਂਗਾ। ਪਿਆਰ ਨਾਲ ਆਖੋ ਸਤਨਾਮ।
ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਹ ਨਹੀਂ ਆਖਿਆ ਕਿ ਵਾਹਿਗੁਰੂ ਤਵੀ ਠੰਡੀ ਹੋ ਜਾਏ, ਅੱਗ ਠੰਡੀ ਹੋ ਜਾਏ। ਮਹਾਰਾਜ ਕਹਿੰਦੇ ਅਗਨ ਦੇਵਤਾ ਤੂੰ ਆਪਣਾ ਧਰਮ ਨਾ ਛੱਡੀ, ਮੈਂ ਆਪਣਾ ਨਹੀਂ ਛੱਡਦਾ। ਤੇ ਤੱਤੀ ਤਵੀ ਤੇ ਸਤਿਗੁਰੂ ਪਾਤਸ਼ਾਹ ਖਿੜੇ ਮੱਥੇ ਬਹਿ ਗਏ ਚੌਕੜਾ ਮਾਰ ਕੇ। ਤੇ ਉਚਾਰਨ ਕੀ ਕਰ ਰਹੇ ਨੇ ਸਤਿਗੁਰੂ ਪਾਤਸ਼ਾਹ? ਤੱਤੀ ਤਵੀ ਤੋਂ ਗਰਮ ਰੇਤ ਪਾਈ ਜਾ ਰਹੀ ਹੈ ਸੀਸ ਦੇ ਵਿੱਚ, ਤੇ ਪਾਤਸ਼ਾਹ ਕੀ ਕਹਿ ਰਹੇ ਨੇ? ਤੇਰਾ ਕੀਆ ਮੀਠਾ ਲਾਗੈ, ਸਾਰੇ ਜਪੋ,
ਤੇਰਾ ਕੀਆ ਮੀਠਾ ਲਾਗੈ,
ਤੇਰਾ ਕੀਆ ਮੀਠਾ ਲਾਗੈ,
ਤੇਰਾ ਕੀਆ ਮੀਠਾ ਲਾਗੈ।
ਹਰ ਨਾਮ ਪਦਾਰਥ ਨਾਨਕ ਮੰਗੈ,
ਹਰ ਨਾਮ ਪਦਾਰਥ ਨਾਨਕ ਮੰਗੈ,
ਹਰ ਨਾਮ ਪਦਾਰਥ ਨਾਨਕ ਮੰਗੈ,
ਪਦਾਰਥ ਨਾਨਕ ਮੰਗੈ।
ਤੱਤੀ ਤਵੀ ਤੇ ਬੈਠ ਕੇ ਸਤਿਗੁਰੂ ਪਾਤਸ਼ਾਹ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਰਹੇ ਨੇ। ਪਾਤਸ਼ਾਹ ਕਹਿ ਰਹੇ ਨੇ, ਨਿਰਗੁਣ ਮੁਗਧ ਅਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ, ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਅੱਜ ਸਾਡਾ ਏਸੀ 2 ਮਿੰਟ ਨਾ ਚੱਲੇ ਨਾ ਤੇ ਅਸੀਂ ਕਈ ਗੱਲਾਂ ਸੁਣਾ ਦਿੰਦੇ ਹਾਂ। ਕਈ ਤੇ ਰੱਬ ਤੱਕ ਵੀ ਪਹੁੰਚ ਜਾਂਦੇ ਨੇ ਵੀ ਇੰਨੀ ਗਰਮੀ, ਇੰਨੀ ਅੱਗ, ਤੇ ਇਹ ਨਹੀਂ ਪਤਾ ਕਸੂਰ ਸਾਡੇ ਹੀ ਨੇ। ਜੇ ਇੰਨਾ ਟੈਂਪਰੇਚਰ ਵਧਿਆ ਤੇ ਰੱਬ ਦਾ ਕਸੂਰ ਨਹੀਂ, ਕਸੂਰ ਸਾਡਾ ਹੀ ਹੈ। ਮਹਾਰਾਜ ਕਹਿੰਦੇ ਦੱਦਾ ਦੋਸ਼ ਨਾ ਦੇਈ ਕਿਸੈ, ਦੋਸ਼ ਕਰਮਾ ਆਪਣਿਆ। ਆ ਬੜੇ ਚਾਅ ਨਾਲ ਦਿਖਾਉਂਦੇ ਆ, ਆਹ ਵੇਖੋ ਜੀ ਲੱਕੜ ਦਾ ਕੰਮ ਕਰਾਇਆ ਕਮਰੇ ਦੇ ਵਿੱਚ, ਪਤਾ ਨਹੀਂ ਕਿੰਨੇ ਕੁ ਦਰਖਤ ਵੱਢ ਕੇ ਲਾਤੇ, ਪਰ ਦਰਖਤ ਲਗਾਏ ਕਿੰਨੇ ਨੇ ਅਸੀਂ, ਕਿੰਨੀ ਕੁ ਸੇਵਾ ਨਿਭਾਈ ਹੈ। ਅੱਜ ਬੂਟਿਆਂ ਦੇ ਲੰਗਰ ਲੱਗ ਜਾਂਦੇ ਨੇ, ਉੱਥੋਂ ਲੈ ਵੀ ਆਈਦਾ, ਮੁੜ ਕੇ ਘਰ ਪਿਆ ਹੀ ਸੁੱਕ ਜਾਂਦਾ, ਘਰ ਪਿਆ ਹੀ ਸੁੱਕ ਜਾਂਦਾ। ਇੰਨੀ ਸਾਡੇ 'ਚ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਕਿਤੇ ਲਾ ਵੀ ਦਈਏ, ਤੇ ਸ਼ਰਮੋ ਸ਼ਰਮੀ ਅਗਲਾ ਦੇ ਦਿੰਦਾ, ਲੈ ਆਈਦਾ ਵੀ ਨਹੀਂ ਲਾਂਗੇ, ਅਗਲਾ ਕਹੇਗਾ ਪਤਾ ਨਹੀਂ ਕਿਉਂ ਨਹੀਂ ਲੈ ਰਿਹਾ, ਪ੍ਰਕਿਰਤੀ ਨਾਲ ਇਹਨੂੰ ਪਿਆਰ ਨਹੀਂ, ਤੇ ਮੁੜ ਕੇ ਘਰ ਹੀ ਉਹ ਖਰਾਬ ਹੋ ਜਾਂਦਾ। ਸੋ ਉਹ ਵੀ ਕਸੂਰ ਸਾਡੇ ਹੀ ਨੇ, ਪਰ ਫੇਰ ਵੀ ਅਸੀਂ ਕਈਆਂ ਦੇ ਦੋਸ਼ ਕੱਢ ਦਿੰਦੇ ਹਾਂ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਇੰਨੇ ਮਿੱਠ ਬੋਲੜੇ, ਤੱਤੀ ਤਵੀ ਤੇ ਬਹਿ ਕੇ ਵੀ ਉਸ ਦਾ ਭਾਣਾ ਮਿੱਠਾ ਕਰਕੇ ਮੰਨ ਰਹੇ ਨੇ। ਸਤਿਗੁਰੂ ਪਾਤਸ਼ਾਹ ਜੀ ਦੀ ਐਸੀ ਸ਼ਹਾਦਤ ਨੂੰ ਪ੍ਰਣਾਮ, ਕੋਟ ਕੋਟ ਪ੍ਰਣਾਮ। ਗੁਰੂ ਅਰਜਨ ਮਿਟੋ ਗੁਰਬਾਣੀ, ਗੁਰੂ ਅਰਜਨ ਮਿਟੋ ਗੁਰਬਾਣੀ, ਗੁਰੂ ਅਰਜਨ ਮਿਟੋ ਗੁਰਬਾਣੀ।
ਗੁਰੂ ਅਰਜਨ ਵਿਟੋ ਕੁਰਬਾਨੀ, ਗੁਰੂ ਅਰਜਨ ਵਿਟੋ ਕੁਰਬਾਨੀ, ਗੁਰੂ ਅਰਜਨ ਵਿਟੋ ਕੁਰਬਾਨੀ। ਵਾਹਿਗੁਰੂ। ਇੱਕ ਵਾਰੀ ਸਾਰੇ ਲਵਾਓ ਜੀ ਹਾਜ਼ਰੀ। ਗੁਰੂ ਅਰਜਨ ਵਿਟੋ ਕੁਰਬਾਨੀ, ਗੁਰੂ ਅਰਜਨ ਵਿਟੋ ਕੁਰਬਾਨੀ, ਗੁਰੂ ਅਰਜਨ, ਗੁਰੂ ਅਰਜਨ ਵਿਟੋ ਕੁਰਬਾਨੀ, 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 ਗੁਰੂ ਅਰਜਨ ਵਿਟੋ ਕੁਰਬਾਨੀ, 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 ਗੁਰੂ ਅਰਜਨ ਵਿਟੋ ਕੁਰਬਾਨੀ, ਗੁਰੂ ਅਰਜਨ ਵਿਟੋ ਕੁਰਬਾਨੀ, ਗੁਰੂ ਅਰਜਨ ਵਿਟੋ ਕੁਰਬਾਨੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਸਤਿਗੁਰਾਂ ਦੀ ਸ਼ਹਾਦਤ ਦੇ ਵਿੱਚ ਕਿਹਦੇ ਕਿਹਦੇ ਹੱਥ ਸਨ, ਇਤਿਹਾਸ ਵੀ ਥੋੜ੍ਹਾ ਜਿਹਾ ਸਾਨੂੰ ਪਤਾ ਹੋਣਾ ਚਾਹੀਦਾ ਹੈ। ਅੱਜ ਬੱਚਿਆਂ ਨੂੰ ਪੁੱਛ ਲਈਏ ਨਾ, ਬੜਿਆਂ ਨੂੰ ਪੁੱਛਿਆ ਛਬੀਲਾਂ ਤੇ ਸੇਵਾ ਕਰਦਿਆਂ ਨੂੰ, ਤੇ ਬੱਚੇ ਕਹਿਣਗੇ ਜੀ ਛਬੀਲਾਂ ਵਾਲਾ ਗੁਰਪੁਰਬ ਹੈ। ਇਸ ਤੋਂ ਵੱਧ ਕੁਛ ਨਹੀਂ ਪਤਾ ਸਾਡੇ ਬੱਚਿਆਂ ਨੂੰ। ਸੇਵਾ ਸਾਰਾ ਦਿਨ ਕਰਨੀ ਉੱਥੇ, ਪਰ ਇਤਿਹਾਸ ਨਹੀਂ ਪਤਾ। ਆ 6 ਜੂਨ ਨੂੰ ਇੱਕ ਨੂੰ ਪੁੱਛਿਆ ਮੈਂ, ਅੱਜ ਆ ਛਬੀਲ ਕਿਉਂ ਲਾਈ ਹੈ ਬੇਟਾ ਤੁਸੀਂ? ਪਹਿਲਾਂ ਤੇ ਸੋਚਣ ਲੱਗ ਗਿਆ, ਫਿਰ ਕਹਿੰਦਾ ਵੀਰੇ ਨੇ ਲਾਈ ਹੈ ਜੀ। ਮੈਂ ਵੀਰੇ ਨੇ ਤੇ ਲਾਈ ਹੈ, ਲਾਈ ਕਿਉਂ ਹੈ? ਤੇ ਕਹਿੰਦਾ ਸੋਚ ਕੇ ਭਿੰਡਰਾਂ ਵਾਲਿਆਂ ਦੀ ਛਬੀਲ ਹੈ ਕਹਿੰਦਾ ਅੱਜ। ਇੰਨਾ ਕਿ ਚਲੋ ਮੈਂ ਕਿਹਾ ਨੇੜੇ ਤੇ ਪਹੁੰਚ ਗਿਆ। ਪਰ ਨਹੀਂ ਸੰਗਤ ਜੀ, ਜਿੱਥੇ ਇਹ ਨਾ ਸਮਝਿਓ ਕਿਤੇ ਸੜਕਾਂ ਤੇ ਛਬੀਲਾਂ ਲਾ ਕੇ ਅਸੀਂ ਗੁਰੂ ਨੂੰ ਖੁਸ਼ ਕਰ ਲਾਂਗੇ। ਇੱਕੋ ਹੀ ਸੜਕ ਤੇ ਪੰਜ ਪੰਜ ਥਾਵਾਂ ਤੇ ਲਾਈ ਬੈਠੇ ਹੁੰਦੇ ਆ। ਗੁਰੂ ਸਾਹਿਬ ਵੀ ਵੇਖ ਕੇ ਕਲਪਦੇ ਹੋਣੇ ਵੀ ਇਹਨਾਂ ਨੂੰ ਹੋ ਕੀ ਗਿਆ, ਖੁਸ਼ ਤੇ ਕੀ ਹੋਣਾ ਸਤਿਗੁਰਾਂ ਨੇ। ਇਹ ਤੇ ਸਹੂਲਤ ਵਾਸਤੇ ਸੀ ਵੀ ਜਿਹੜੇ ਦੂਰ ਦਰਾਡਿਓਂ ਆ ਰਹੇ ਨੇ ਉਹਨਾਂ ਨੂੰ ਪਾਣੀ ਦੀ ਦਿੱਕਤ ਨਾ ਹੋਵੇ। ਇਹਦਾ ਬਹੁਤਾ ਕੋਈ ਸੰਬੰਧ ਨਹੀਂ ਸ਼ਹੀਦੀ ਗੁਰਪੁਰਬ ਨਾਲ, ਇਹ ਤਾਂ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ। ਗਰਮੀ ਦੇ ਦਿਨ ਨੇ, ਥਾਂ ਥਾਂ ਤੇ ਸਮਾਗਮ ਨੇ, ਲੋੜ ਅਨੁਸਾਰ ਲੰਗਰ ਦੀ ਜਲ ਦੀ ਅਵਸਥਾ ਹੋਣੀ ਚਾਹੀਦੀ ਹੈ। ਪਰ ਇੱਕੋ ਹੀ ਸੜਕ ਦੇ ਉੱਤੇ ਥਾਂ ਥਾਂ ਤੇ ਔਰ ਕੰਪੀਟੀਸ਼ਨ ਚੱਲ ਰਹੇ ਨੇ, ਜੇ ਉਹਨਾਂ ਨੇ ਆਹ ਫਲੇਵਰ ਬਣਾਇਆ ਸੀ ਉਸ ਤੋਂ ਵਧੀਆ ਬਣਾਉਣਾ।
ਸੋ ਐਸਾ ਨਹੀਂ, ਇਹਦੇ ਨਾਲ ਗੁਰੂ ਦੀ ਖੁਸ਼ੀ ਨਹੀਂ ਮਿਲਣੀ। ਸੰਗਤ ਜੀ, ਸਤਿਗੁਰਾਂ ਦੀ ਸ਼ਹਾਦਤ ਦੇ ਵਿੱਚ ਚਾਰ ਮੁੱਖ ਕਾਰਨ ਸਨ। ਪਹਿਲਾ ਕਾਰਨ ਸਤਿਗੁਰਾਂ ਦਾ ਆਪਣਾ ਹੀ ਸਕਾ ਭਰਾ ਪ੍ਰਿਥੀ ਚੰਦ। ਦੂਜਾ ਕਾਰਨ ਮੁੱਲੇ ਮਲਾਣੇ ਬ੍ਰਾਹਮਣ, ਜਿਨ੍ਹਾਂ ਦੀਆਂ ਦੁਕਾਨਦਾਰੀਆਂ ਤੇ ਚੋਟ ਪੈ ਰਹੀ ਸੀ, ਜਿਹੜੇ ਧਰਮ ਦੇ ਡਰਾਵੇ ਦੇ ਦੇ ਕੇ ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਸਨ ਵੀ ਤੇਰਾ ਜੇ ਤੂੰ ਆਹ ਨਾ ਕੀਤਾ ਤੇ ਤੇਰਾ ਕੰਮ ਨਹੀਂ ਬਣਨਾ, ਆਹ ਕਰੇਗਾ ਤਾਂ ਤੇਰਾ ਕੰਮ ਬਣੂ। ਤੇ ਮਹਾਰਾਜ ਜੀ ਕਹਿ ਰਹੇ, ਐਲਾਨੀਆ ਪਾਤਸ਼ਾਹ ਨੇ ਕਹਿਤਾ, ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਾਗਾਤੀ ਲੁੱਟੈ। ਮਹਾਰਾਜ ਕਹਿੰਦੇ ਇਹ ਪਖੰਡਾਂ ਦੇ ਨਾਲ ਤੁਹਾਡਾ ਉਧਾਰ ਨਹੀਂ ਹੋਣ ਲੱਗਾ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਤੇ ਚੌਥੇ ਸਨ ਸਖੀ ਸਰਵਰੀਏ। ਆ ਜਿਹੜੇ ਵੀਰਵਾਰ ਦਰਗਾਹਾਂ ਤੇ ਜਾਂਦੇ ਨਾ ਲੋਕ, ਸੜਕ ਦੇ ਕੰਢਿਆਂ ਤੇ ਦਰਗਾਹਾਂ ਬਣਾਈ ਬੈਠੇ ਨੇ, ਇਹ ਸਖੀ ਸਰਵਰਿਆਂ ਦੀ ਇੱਕ ਸੰਪਰਦਾ। ਔਰ ਯਾਦ ਰੱਖਿਓ, ਇਸਲਾਮ ਨਾਲ ਇਹਦਾ ਕੋਈ ਸਬੰਧ ਨਹੀਂ। ਤੁਹਾਨੂੰ ਉੱਥੇ ਨਿਰੇ ਹਿੰਦੂ ਤੇ ਸਿੱਖ ਹੀ ਨਜ਼ਰ ਆਣਗੇ, ਮੁਸਲਮਾਨ ਵੀਰ ਕੋਈ ਨਹੀਂ ਮਿਲੇਗਾ। ਮੁਸਲਮਾਨ ਵੀਰਾਂ ਨਾਲ ਗੱਲ ਹੋਈ, ਉਹ ਕਹਿੰਦੇ ਜੀ 5% ਜਿਹੜੇ ਮੂਰਖ ਮੁਸਲਮਾਨ ਨੇ ਉਹ ਚਲੇ ਜਾਂਦੇ ਨੇ। ਮੈਂ ਕਿਹਾ 5% ਮੂਰਖ ਮੁਸਲਮਾਨ, ਤੇ ਹੈਰਾਨਗੀ ਹੋਈ। ਮੈਂ ਕਿਹਾ ਸਾਡੇ 95% ਮੂਰਖ ਜਿਹੜੇ ਉੱਥੇ ਹੀ ਬੈਠੇ ਫਿਰਦੇ ਰਹਿੰਦੇ ਨੇ ਉੱਥੇ ਦਰਗਾਹਾਂ ਤੇ ਮੱਥੇ ਟੇਕਣੇ, ਚਾਦਰਾਂ ਚੜਾਉਣੀਆਂ, ਕੋਈ ਸੰਬੰਧ ਨਹੀਂ ਇਹਨਾਂ ਦਾ ਧਰਮ ਦੇ ਨਾਲ। ਇਹ ਦੁਕਾਨਦਾਰੀਆਂ ਸਨ। ਜਦੋਂ ਸਤਿਗੁਰਾਂ ਨੇ, ਭਾਈ ਮੰਝ ਆਇਆ ਸੀ ਨਾ ਮਹਾਰਾਜ ਕੋਲ, ਘਰ ਦੇ ਵਿੱਚ ਉਹਨੇ ਦਰਗਾਹ ਬਣਾਈ ਸੀ। ਮਹਾਰਾਜ ਜੀ ਸਿੱਖੀ ਦੀ ਦਾਤ ਬਖਸ਼ੋ। ਪਾਤਸ਼ਾਹ ਕਹਿੰਦੇ ਪਹਿਲਾਂ ਜਾ ਕੇ ਦਰਗਾਹ ਤੋੜ ਕੇ ਆ ਜਿਹੜੀ ਸਮਾਧ ਬਣਾਈ ਬੈਠਾ ਹੈ। ਤੇ ਐਲਾਨੀਆ ਕਿਹਾ ਸਤਿਗੁਰਾਂ ਨੇ, ਦੁਬਦਾ ਨਾ ਪੜੋ ਹਰ ਬਿਨ ਔਰ ਨਾ ਪੂਜੋ ਮੜੈ ਮਸਾਣ ਨਾ ਜਾਈ। ਪਰ ਸਾਡੇ ਸਿੱਖ ਫਿਰ ਤੁਰੇ ਫਿਰਦੇ ਨੇ। ਤੇ ਇਹਨਾਂ ਸਖੀ ਸਰਵਰੀਆਂ ਨੂੰ ਬੜੀ ਚੋਟ ਵੱਜੀ। ਭਾਈ ਮੰਝ ਨੇ ਉਹ ਦਰਗਾਹ ਜਦੋਂ ਤੋੜੀ, ਮਹਾਰਾਜ ਦਾ ਸਿੱਖ ਬਣਿਆ ਤੇ ਬੜਾ ਵਿਰੋਧ ਹੋਇਆ। ਤੇ ਇਹ ਸਖੀ ਸਰਵਰੀਏ ਵੀ ਮਹਾਰਾਜ ਜੀ ਦੀ ਸ਼ਹਾਦਤ ਦੇ ਪਿੱਛੇ ਲੱਗ ਪਏ। ਬੀਰਬਲ ਦਾ ਨਾਂ ਬੜਾ ਸੁਣਿਆ ਹੋਣਾ ਤੁਸੀਂ, ਬੱਚਿਆਂ ਨੂੰ ਕਹਾਣੀਆਂ ਸੁਣਾਈਆਂ ਜਾਂਦੀਆਂ ਬੀਰਬਲ ਦੀਆਂ। ਇਹਦਾ ਵੀ ਬੜਾ ਵੱਡਾ ਹੱਥ ਸੀ, ਬੜਾ ਸ਼ਾਤਰ ਦਿਮਾਗ ਸੀ ਇਹਦਾ। ਇਹਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ, ਉਹਨੇ ਫਿਰ ਝੂਠੀਆਂ ਕਹਾਣੀਆਂ ਬਣਾ ਕੇ ਦਿੱਲੀ ਦਰਬਾਰ ਪਹੁੰਚਾਤੀਆਂ। ਤੇ ਜਹਾਂਗੀਰ ਨੂੰ ਪਹਿਲਾਂ ਹੀ ਫਿਕਰ ਸੀ ਕਿ ਇੰਨੀ ਚੜ੍ਹਦੀ ਕਲਾ ਸਿੱਖੀ ਦੀ ਵੀ ਕਿਤੇ ਸਾਡੇ ਤਖਤ ਤੱਕ ਹੀ ਨਾ ਇਹ ਪਹੁੰਚ ਜਾਣ, ਤੇ ਉਹਨੂੰ ਤੇ ਬਹਾਨਾ ਚਾਹੀਦਾ ਸੀ। ਤੇ ਫਿਰ ਉਹਨੇ ਸ਼ਹਾਦਤ ਦੇ ਹੁਕਮ ਦੇ ਦਿੱਤੇ। ਤੇ ਚੰਦੂ ਦੀ ਡਿਊਟੀ ਲਾਈ। ਉਹਦੇ ਮਨ ਦੇ ਵਿੱਚ ਵੀ ਖਾਰ ਸੀ, ਉਹਦੀ ਕੁੜੀ ਦਾ ਰਿਸ਼ਤਾ ਜੋ ਨਹੀਂ ਸੀ ਕੀਤਾ ਸਤਿਗੁਰਾਂ ਨੇ। ਉਹ ਕਹਿੰਦਾ ਸੀ ਨਾ ਚਬਾਰੇ ਦੀ ਇੱਟ ਮੋਹਰੀ ਨੂੰ ਲਾਏ, ਤੇ ਸੰਗਤ ਨੇ ਫਿਰ ਵਿਰੋਧ ਕੀਤਾ। ਸੋ ਰਹੋ ਵਿਚਾਰ, ਇਹ ਮੇਨ ਕਾਰਨ ਸਨ ਸਤਿਗੁਰਾਂ ਦੀ ਸ਼ਹਾਦਤ ਤੇ। ਸਭ ਤੋਂ ਵੱਡਾ ਕਾਰਨ ਸੀ ਸਤਿਗੁਰਾਂ ਦੀ ਚੜ੍ਹਦੀ ਕਲਾ।
ਅੱਜ ਵੀ ਚੜ੍ਹਦੀ ਕਲਾ ਜਿਹਦੀ ਹੋਵੇ ਤੇ ਲੋਕ ਉਹਨੂੰ ਬੜਾ ਪਿੱਛੇ ਖਿੱਚਦੇ ਨੇ ਵੀ ਇਹਨੂੰ ਬਿਠਾ ਦਈਏ ਸਹੀ, ਵੀ ਇਹ ਕਿਉਂ ਅੱਗੇ ਵਧ ਰਿਹਾ। ਤੇ ਸਤਿਗੁਰਾਂ ਨੂੰ ਫਿਰ ਤੱਤੀ ਤਵੀ ਤੇ ਪਹਿਲੇ ਦਿਨ ਬਿਠਾਇਆ, ਗਰਮ ਰੇਤ ਪਾਈ, ਦੂਜੇ ਦਿਨ ਦੇਗ ਦੇ ਵਿੱਚ ਉਬਾਲਿਆ ਗਿਆ, ਤੀਸਰੇ ਦਿਨ ਜਦੋਂ ਵੇਖਿਆ ਵੀ ਹੁਣ ਸਰੀਰ ਜਮਾਂ ਹੀ ਬਿਰਧ ਹੋ ਗਿਆ, ਛਾਲੇ ਛਾਲੇ ਹੋ ਗਿਆ, ਮਹਾਰਾਜ ਫੇਰ ਵੀ ਆਪਣੀ ਜਿੱਦ ਤੇ ਅੜੇ ਨੇ ਵੀ ਨਹੀਂ ਭਾਈ, ਆਪਣਾ ਸਿਧਾਂਤ ਨਹੀਂ ਛੱਡਣਾ, ਮਰਨਾ ਕਬੂਲ ਹੈ। ਫਿਰ ਸਤਿਗੁਰਾਂ ਨੂੰ ਰਾਵੀ ਦੇ ਵਿੱਚ ਕਹਿੰਦੇ ਰੋੜ ਦਿਓ, ਰਾਵੀ 'ਚ ਡੁਬੋ ਕੇ ਸ਼ਹੀਦ ਕਰ ਦਿਓ। ਫਿਰ ਸਤਿਗੁਰਾਂ ਨੂੰ ਉੱਥੇ ਰਾਵੀ ਦੇ ਵਿੱਚ ਸ਼ਹੀਦ ਕਰਕੇ ਡੋਬ ਕੇ ਸ਼ਹੀਦ ਕੀਤਾ ਗਿਆ। ਸਤਿਗੁਰ ਕਿਰਪਾ ਕਰਨ, ਐਸੀ ਲਾਸਾਨੀ ਸ਼ਹਾਦਤ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਆਓ ਪਿਆਰ ਨਾਲ ਸਾਰੇ ਜਪੋ।